ਗੁਰੂਆਂ ਵੱਲੋਂ ਸਥਾਪਿਤ ਕੀਤੀਆਂ ਸੰਸਥਾਵਾਂ ਦੀ ਇਹ ਕਹਿ ਲਓ ਕਿ ਰਾਖੀ ਕਰਨੀ ਹੈ, ਤਾਂ ਹੁਣ ਕੌਮ ਸਾਹਮਣੇ ਹੋਰ ਕੋਈ ਚਾਰਾ ਨਹੀਂ ਕਿ ਉਹ ਬਾਦਲਕਿਆਂ ਨਾਲ ਇੱਕ ਟੱਕਰ ਲੈਣ ਵਾਸਤੇ ਜਿਸ ਤਰ੍ਹਾਂ ਵੀ ਉਹ ਚੱਲਣਾ ਚਾਹੁੰਦੇ ਨੇ, ਉਹਦੇ ਵਾਸਤੇ ਤਿਆਰ ਰਹਿਣ। ਹੋਰ ਕੋਈ ਚਾਰਾ ਨਹੀਂ। ਗੁਰੂ ਵੱਲ ਪਿੱਠ ਕੀਤੀ ਨਹੀਂ ਜਾ ਸਕਦੀ, ਮੈਦਾਨ ਛੱਡ ਕੇ ਭੱਜਿਆ ਨਹੀਂ ਜਾ ਸਕਦਾ। ਚੈਲੰਜ ਉਹਨਾਂ ਨੇ ਕਰਤਾ। ਹੁਣ ਜਿਹੜੇ ਵੀ ਸਿੱਖ ਦੇ ਅੰਦਰ ਥੋੜ੍ਹਾ ਬਹੁਤਾ ਵੀ ਗੁਰੂ ਪ੍ਰਤੀ ਸਤਿਕਾਰ ਤੇ ਪਿਆਰ ਹੈ, ਜਿਹੜੇ ਵੀ ਸਿੱਖ ਗੁਰੂ ਨੂੰ ਸਮਰਪਿਤ ਨੇ, ਹੁਣ ਉਹਨਾਂ ਨੂੰ ਦਿਨਾਂ ਦੇ ਅੰਦਰ ਹੀ ਇਹ ਛੇਤੀ ਚੋਣ ਕਰਨੀ ਪੈਣੀ ਹੈ ਕਿ ਹੁਣ ਹੋਰ ਢਿੱਲ ਨਹੀਂ ਦਿੱਤੀ ਜਾ ਸਕਦੀ। ਸੋ ਇਸ ਬਾਰੇ ਜਿੱਥੇ ਵੀ ਬੈਠੇ ਆ ਕੋਈ ਵੀ, ਉਹ ਗਹਿਰ ਗੰਭੀਰ ਵਿਚਾਰਾਂ ਵੀ ਕਰਨ ਤੇ ਤਿਆਰੀਆਂ ਵੀ ਕਰਨ, ਪਰ ਕਿਤੇ ਵੀ ਪ੍ਰੋਵੋਕੇਸ਼ਨ ਚੋਂ, ਭੜਕਾਹਟ ਚ ਆ ਕੇ ਕੁਛ ਨਾ ਬੋਲਿਆ ਜਾਵੇ, ਨਾ ਕੋਈ ਕਾਰਵਾਈ ਕੀਤੀ ਜਾਵੇ। ਲੜਾਈ ਨੂੰ ਬਹੁਤ ਹੀ ਤਹੱਮਲ ਤੇ ਸੂਝ-ਬੂਝ ਨਾਲ ਲੜਨਾ ਪੈਣਾ ਹੈ। ਲੜਨ ਤੋਂ ਬਿਨਾਂ ਹੋਰ ਕੋਈ ਚਾਰਾ ਨਹੀਂ।